ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ ਹੱਸਾਂਗੇ ਹਸਾਵਾਂਗੇ। ਹੱਸਾਂਗੇ ਹਸਾਵਾਂਗੇ ਪ੍ਰੋਗਰਾਮ ਜਿਹੜਾ ਇੱਕ ਸਟੈਂਡ ਅਪ ਕਾਮੇਡੀ, ਜਿਹਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ ਘੁੱਦੇ ਦੀ ਤੇ ਘੁੱਦੇ ਦੀਆਂ ਕੁਝ ਗੱਲਾਂ ਲੈ ਕੇ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਤੁਹਾਨੂੰ ਸਾਡਾ ਇਹ ਘੁੱਦਾ ਪਸੰਦ ਆ ਰਿਹਾ ਹੈ ਤੇ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਘੁੱਦਾ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਆ, ਤੇ ਲਾਈਕ ਕਰਕੇ ਅੱਗੇ ਵਧੋ ਤੇ ਸ਼ੇਅਰ ਕਰੋ, ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੇ ਪ੍ਰੋਗਰਾਮ ਵੀ ਜਿਹੜੇ ਆ ਉਹ ਤੁਹਾਨੂੰ ਮਿਲ ਸਕਣ ਬੜੇ ਹੀ ਆਰਾਮ ਦੇ ਨਾਲ। ਤੇ ਚਲੋ ਦੋਸਤੋ, ਸ਼ੁਰੂ ਕਰ ਲੈਂਦੇ ਆ ਘੁੱਦੇ ਦੀਆਂ ਗੱਲਾਂ। ਤੇ ਲਓ ਜੀ ਦੋਸਤੋ, ਇੱਕ ਦਿਨ ਘੁੱਦਾ ਕਹਿੰਦਾ ਵੀ ਮੈਂ ਜਾ ਕੇ ਕੋਹਲੂ ਤੇ ਬੈਠਾ ਸੀ ਤੇ ਕੋਹਲੂ ਵਾਲਾ ਜਿਹੜਾ ਬਾਹਰ ਚਿਲਮ ਪੀ ਰਿਹਾ ਸੀ ਤੇ ਅੰਦਰ ਜਿਹੜਾ ਬਲਦ ਆ ਉਹ ਕੋਹਲੂ ਨੂੰ ਚਲਾ ਰਿਹਾ ਸੀ। ਤੇ ਉੱਥੇ ਆ ਗਏ ਇੱਕ ਵਕੀਲ ਸਾਹਿਬ ਤੇ ਆਣ ਕੇ ਤੇਲੀ ਨੂੰ ਕਹਿੰਦੇ ਵੀ ਭਾਈ ਸਾਹਿਬ, ਅੰਦਰ ਬਲਦ ਇਕੱਲਾ ਹੀ ਚੱਲੀ ਜਾਣ ਡਿਆ ਆ ਤੇ ਜੇ ਬਲਦ ਖਲੋ ਜੇ ਤੇ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇਗਾ? ਕਹਿੰਦਾ ਜੀ ਇਹ ਨਹੀਂ ਖਲੋ ਸਕਦਾ। ਕਹਿੰਦਾ ਫੇਰ ਵੀ? ਕਹਿੰਦਾ ਜੇ ਖਲੋ ਜੇਗਾ ਤੇ ਜਿਹੜੀ ਇਹਦੇ ਗਲ 'ਚ ਘੰਟੀ ਪਾਈ ਹੈ ਨਾ, ਉਹ ਵੀ ਬੰਦ ਹੋ ਜਾਣੀ ਹੈ ਤੇ ਆਪੇ ਹੀ ਪਤਾ ਲੱਗ ਜਾਣਾ ਵੀ ਬਲਦ ਖਲੋ ਗਿਆ ਆ। ਕਹਿੰਦਾ ਅੱਛਾ। ਤੇ ਕਹਿੰਦਾ ਜੇ ਬਲਦ ਮਾਈ ਇੱਕ ਜਗ੍ਹਾ ਖਲੋ ਕੇ ਤੇ ਸਿਰ ਮਾਰੀ ਜਾਏ ਤੇ ਫੇਰ? ਕਹਿੰਦਾ ਵਕੀਲ ਸਾਹਿਬ, ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਉਹ ਬਲਦ ਆ, ਵਕੀਲ ਥੋੜਾ। ਤੇ ਦੋਸਤੋ, ਕਿਵੇਂ ਦੀਆਂ ਲੱਗ ਰਹੀਆਂ ਨੇ ਤੁਹਾਨੂੰ ਸਾਡੇ ਘੁੱਦੇ ਦੀਆਂ ਗੱਲਾਂ? ਤੇ ਘੁੱਦਾ ਤੁਹਾਨੂੰ ਹਸਾਉਣ ਵਾਸਤੇ ਆਪਾਂ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਘੁੱਦੇ ਦੀ ਅਗਲੀ ਗੱਲਬਾਤ ਲੈ ਕੇ ਆਪਾਂ ਅੱਗੇ ਵਧ ਸਕੀਏ। ਤੇ ਚਲੋ ਦੋਸਤੋ, ਸਬਸਕ੍ਰਾਈਬ ਤੁਸੀਂ ਕਰ ਹੀ ਲਿਆ ਹੋਣਾ ਆ ਤੇ ਆਪਾਂ ਘੁੱਦੇ ਦੀ ਗੱਲ ਲੈ ਕੇ ਅੱਗੇ ਚੱਲਦੇ ਹਾਂ। ਇੱਕ ਵਾਰੀ ਘੁੱਦਾ ਚੱਲ ਗਿਆ ਆਪਣੇ ਕਿਤੇ ਦੂਰ ਦੁਰਾਡੇ ਦੇ ਰਿਸ਼ਤੇਦਾਰਾਂ ਦੇ ਵਿੱਚ ਤੇ ਉੱਥੇ ਜਾ ਕੇ ਜਦੋਂ ਵਾਪਸ ਆਉਣ ਲੱਗਾ ਤੇ ਆਂਟੀ ਕਹਿੰਦੀ ਵੀ ਪੁੱਤਰ ਖਲੋ ਜਾ 2 ਮਿੰਟ, ਖਾਲੀ ਹੱਥ ਨਹੀਂ ਜਾਈਦਾ, ਕੁਝ ਲੈ ਕੇ ਜਾਈਂ। ਕਹਿੰਦਾ ਆਂਟੀ ਜੀ, ਫਿਰ ਆਪਣੀ ਕੁੜੀ ਦਾ ਰਿਸ਼ਤਾ ਦੇ ਦਿਓ। ਤੇ ਦੋਸਤੋ, ਇਸੇ ਤਰ੍ਹਾਂ ਆਪਾਂ ਘੁੱਦੇ ਦੀਆਂ ਗੱਲਾਂ ਜਿਹੜੀਆਂ ਲੈ ਕੇ ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਕਿਉਂਕਿ ਘੁੱਦਾ ਬੜਾ ਹੀ ਫਨੀ ਕਰੈਕਟਰ ਹੈ ਤੇ ਆਪਾਂ ਹੋਰ ਵੀ ਜ਼ਿਆਦਾ ਉਹਨੂੰ ਫਨ ਸਨ ਕਰਕੇ ਤੇ ਤੁਹਾਡੇ ਰੂਬਰੂ ਕਰਦੇ ਹਾਂ, ਤੁਹਾਨੂੰ ਹਸਾਉਣ ਦੀ ਕੋਸ਼ਿਸ਼ ਕਰਦੇ ਹਾਂ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਦੇ ਵਿੱਚ। ਤੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ, ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਦੋਸਤੋ, ਢਿੱਡੀ ਪੀੜਾਂ ਪੈ ਰਹੀਆਂ ਕਿ ਨਹੀਂ ਪੈ ਰਹੀਆਂ, ਇੱਕ ਵਾਰੀ ਕਮੈਂਟ ਜ਼ਰੂਰ ਕਰਿਓ। ਜੇ ਨਹੀਂ ਕੀਤਾ ਤੇ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਤੇ ਦੋਸਤੋ, ਜੇ ਚੈਨਲ ਤੇ ਨਵੇਂ ਹੋ ਤਾਂ ਰਿਕਵੈਸਟ ਆ ਕਿ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਅਗਲੇ ਐਪੀਸੋਡ ਵੀ ਤੁਹਾਨੂੰ ਮਿਲਦੇ ਰਹਿਣ ਤੇ ਹੋਰ ਵੀ ਜਿਹੜੇ ਪ੍ਰੋਗਰਾਮ ਅਪਲੋਡ ਹੁੰਦੇ ਨੇ ਸਾਡੇ ਇਸ ਚੈਨਲ ਦੇ ਉੱਤੇ ਡੀਪੀ ਫਿਲਮ ਪ੍ਰੋ ਦੇ ਉੱਤੇ, ਉਹ ਤੁਹਾਨੂੰ ਮਿਲਦੇ ਰਹਿਣ ਸਮੇਂ ਸਿਰ। ਤੇ ਦੋਸਤੋ, ਚਲੋ ਕਰ ਲੈਂਦੇ ਆ ਘੁੱਦੇ ਦੀ ਅਗਲੀ ਗੱਲ। ਤੇ ਦੋਸਤੋ, ਇੱਕ ਦਿਨ ਨਾ ਘੁੱਦੇ ਨੇ ਇੱਕਦਮ ਸਵੇਰੇ ਸਵੇਰੇ ਦਰਵਾਜ਼ਾ ਖੋਲ੍ਹਿਆ ਤੇ ਅੱਗੋਂ ਕੂਰੀਅਰ ਵਾਲਾ ਕਹਿੰਦਾ, ਤੂੰ ਕਿੱਧਰ ਆਇਆ ਬਾਈ, ਕੀ ਲੈਣ ਦਾ ਈ?
ਕਹਿੰਦਾ, ਲਿਆਉਣਾ ਕੀ ਹੈ ਜੀ, ਤੁਹਾਡੀ ਘਰ ਵਾਲੀ ਨੇ ਮੰਗਾਇਆ, ਤੁਹਾਡੇ ਖਾਣ ਵਾਲੀ ਚੀਜ਼ ਆ। ਬੜਾ ਖੁਸ਼ ਘੁੱਦਾ। ਘੁੱਦੇ ਨੇ ਲਿਆ ਡੱਬਾ, ਘੁੱਦੇ ਨੇ ਨਾ ਜਿਵੇਂ ਡੱਬਾ ਖੋਲ੍ਹਿਆ ਤੇ ਨਾਲ ਹੀ ਹੋ ਗਿਆ ਦੁਆਲੇ। ਕਹਿੰਦਾ, ਉਰੇ ਆਓ, ਤੁਹਾਡੇ ਭੈਣ ਚੋ ਹੁਣ ਇਹੀ ਕਮੀ ਰਹਿ ਗਈ ਵੀ ਹੁਣ ਤੁਸੀਂ ਘਰ ਘਰ ਵੇਲਣੇ ਵੀ ਪਹੁੰਚਾਓਗੇ। ਤੇ ਦੋਸਤੋ, ਇਸੇ ਤਰ੍ਹਾਂ ਜਿਹੜਾ ਆ ਆਪਾਂ ਚਾਹੁੰਦੇ ਆ ਕਿ ਇਹ ਸਫ਼ਰ ਜਾਰੀ ਰਵੇ, ਸਫ਼ਰ ਬੰਦ ਨਾ ਹੋ ਸਕੇ ਸਾਡੇ ਹਾਸਿਆਂ ਦਾ, ਤੇ ਤੁਹਾਡੇ ਨਾਲ ਹੱਸਦੇ ਰਹੀਏ, ਤੁਹਾਨੂੰ ਹਸਾਉਂਦੇ ਰਹੀਏ ਇਸ ਪ੍ਰੋਗਰਾਮ ਦੇ ਥਰੂ ਜਿਹਦਾ ਨਾਂ ਹੈ ਹੱਸਾਂਗੇ ਹਸਾਵਾਂਗੇ। ਤੇ ਹਰ ਰੋਜ਼ ਸਵੇਰੇ 9 ਵਜੇ ਤੁਹਾਨੂੰ ਇਹ ਪ੍ਰੋਗਰਾਮ ਮਿਲਦਾ ਰਿਹਾ ਕਰੇਗਾ। ਟਾਈਮ ਚੇਂਜ ਹੋ ਚੁੱਕੇ ਨੇ, ਜਿਵੇਂ ਕਿ ਸ਼ਾਮ ਦਾ ਟਾਈਮ ਸੀ, ਹੁਣ 9 ਵਜੇ ਸਵੇਰੇ ਤੁਹਾਨੂੰ ਮਿਲ ਜਾਇਆ ਕਰੇਗਾ। ਚਾਹ ਦੀ ਪਹਿਲੀ ਚੁਸਕੀ ਦੇ ਨਾਲ ਹੀ ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਜਾਂਦੇ ਜਾਂਦੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ, ਹੋ ਸਕੇ ਤੇ ਲਾਈਕ ਦਾ ਬਟਨ ਦੱਬ ਦਿਓ, ਨਾਲ ਦੀ ਨਾਲ ਕਮੈਂਟ ਕਰ ਦਿਓ, ਤੇ ਜੇ ਆਪਣੇ ਦੋਸਤਾਂ ਨੂੰ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਕਰਨਾ ਚਾਹੁੰਦੇ ਤੇ ਕਰ ਦਿਓ। Thank you very much, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।